ਕਿੰਗ ਗਰੇਵਾਲ ਨਾਮ ਲੈਣ ਲੱਗੇ ਵੀ ਇੱਕ ਲੱਗਦਾ ਕਿੰਗ ਗਰੇਵਾਲ ਨੂੰ ਮਿਲਣ ਜਾਣਾ, ਅਗਲਾ ਕਹਿੰਦਾ ਯਾਰ ਉਹ ਬੰਦਾ ਪਤਾ ਨਹੀਂ ਕਿਵੇਂ ਦਾ ਹੋਵੇਗਾ ਕਿੰਗ।
ਮੇਰੇ ਨਾਲ ਇਦਾਂ ਹੀ ਹੁੰਦਾ ਕਈ ਵਾਰ, ਮੈਨੂੰ ਉਹ ਬੰਦਿਆਂ ਨੂੰ ਇਦਾਂ ਲੱਗਦਾ ਵੀ ਕਿੰਗ ਗਰੇਵਾਲ ਪਤਾ ਨਹੀਂ ਕੁਇੰਟਲ ਦਾ ਬੰਦਾ ਹੋਏਗਾ ਨਾ, ਸੌ ਸੌ ਕੇਜੀ ਦਾ ਭਾਰ ਹੋਣਾ ਤੇ ਸਾਢੇ ਛੇ ਫੁੱਟ ਦਾ ਹੋਏਗਾ। ਇਹ ਇਸ ਨਾਂ ਨੂੰ ਇੰਨੇ ਭਾਗ ਲੱਗੇ ਹਨਾ, ਤੇ ਇਹ ਇੰਡਸਟਰੀ ਦਾ ਨਾਂ ਦਿੱਤਾ ਹੋਇਆ ਆ।
ਅੱਜ ਚਲੋ ਅੱਜ ਪ੍ਰਸਿੱਧ ਤੁਸੀਂ ਕਲਾਕਾਰ, ਚਾਹੇ ਅਸੀਂ Surjit Khan ਨਾਲ ਗੱਲ ਕਰੀਏ, ਫਿਰੋਜ਼ ਖਾਨ ਦੀ, ਮਾਸਟਰ ਸਲੀਮ ਦੀ ਗੱਲ, ਕਲੇਰ ਕੰਠ ਦੀ, ਤੁਸੀਂ ਸਾਰਿਆਂ ਨੂੰ ਗਾਣੇ ਦੇ ਚੁੱਕੇ।
ਉਹ ਤੇਰਾ ਮੇਰਾ ਪਿਆਰ ਜੀਨੂੰ ਜੀਨੂੰ ਰੜ ਕੇ, ਹੁਣ ਉਹਨਾਂ ਮੂਹਰੇ ਖੜੂ ਮੈਂ ਤੂਫਾਨ ਬਣ ਕੇ। ਮਾਰਿਆ ਏ ਜਦੋਂ ਲਲਕਾਰਾ ਜੱਟ ਨੇ, ਵੱਡੇ ਵੱਡੇ ਵੈਲੀ ਰੱਖ ਦੂੰਗਾ ਰੋਲ ਕੇ। ਤੇਰੇ ਪਿੱਛੇ ਇੱਕ ਅੱਧਾ ਜਾਣਾ ਹੋਰ ਚੰਡਿਆ ਨੀ ਜੱਟ ਤੇ ਇਕਵੰਜਾ ਕੇਸ ਪਹਿਲਾਂ ਬੋਲਦੇ।
ਜਦੋਂ ਉਹ ਸਫ਼ਰ ਅਸੀਂ ਜਾਣਨਾ ਚਾਹਾਂਗੇ ਜਦੋਂ ਅਸੀਂ ਹਾਲੇ ਕੁਝ ਨਹੀਂ ਹੁੰਦੇ।
ਮੁਸ਼ਕਿਲਾਂ ਤਾਂ ਦੇਖੋ ਆਉਂਦੀਆਂ, ਮੈਂ ਕਹਿੰਦਾ ਤੁਹਾਨੂੰ ਧੱਕੇ ਵੀ ਜ਼ਰੂਰੀ ਆ ਲਾਈਫ 'ਚ ਹਨਾ। ਮੇਰੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਰੋਲ ਆ Surjit Khan ਵੀਰ, ਇਹ ਨਾਂ ਉਸੇ ਨੇ ਬਣਾਇਆ ਹੋਇਆ, ਮਿੱਟੀ ਨਾਲ ਮਿੱਟੀ ਹੋ ਕੇ ਬਣੇ ਆ ਸਟਾਰ। ਇਹ ਅਸੀਂ ਅਸੀਂ ਮਿੱਟੀ ਚੋਂ ਨਿਕਲੇ ਹੋਏ ਹਾਂ। ਜਿਹੜੇ ਪਿਛੋਕੜ ਆ ਉਹ ਖੇਤੀ ਨਾਲ ਜੁੜਿਆ ਹੋਇਆ। ਹੁਣ ਸਾਡੇ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਇਸ ਲਾਈਨ ਦਾ ਪਤਾ ਨਹੀਂ ਗਾਣੇ ਸਿੰਗਿੰਗ ਕੀ ਆ। ਪੈਸੇ ਦੀ ਸ਼ੁਰੂਆਤ ਦੇ ਵਿੱਚ ਤੰਗੀ ਸੀਗੀ ਬਹੁਤ ਜ਼ਿਆਦਾ ਹਨਾ, ਕਿਉਂਕਿ ਇੱਥੋਂ ਪੈਸੇ ਘਰ ਦੇ ਵੀ ਕਿੱਥੋਂ ਦੇਣ, ਵੀ ਤੁਸੀਂ ਕਿਹੜਾ ਕਮਾ ਕੇ ਲੈ ਕੇ ਜਾਣੇ। ਉਹ ਸਾਡੀਆਂ ਤਰੱਕੀਆਂ ਤੋਂ ਖਾਂਦੇ ਜਿਹੜੇ ਖਾਰ ਨੇ, ਮੈਂ ਬਹੁਤੇ ਤੱਤੇ ਪਲਾਂ ਵਿੱਚ ਦਿੱਤੇ ਕਿੰਨੇ ਠਾਰ ਨੇ। ਉਹ ਚੱਲਦਾ ਏ ਸਿੱਕਾ ਸਾਡਾ ਇੱਲੇ ਤੋਂ ਪੰਜਾਬ ਤੱਕ, ਕਿੰਗ ਗਰੇਵਾਲ ਉੱਚੇ ਰੱਖੇ ਕਿਰਦਾਰ ਨੇ। ਮੈਂ ਕਦੇ ਗੋਡੇ ਟੇਕ ਕੇ ਫਿਰ ਘਰ ਨੂੰ ਨਹੀਂ ਆਇਆ। ਜੇ ਮੈਨੂੰ ਕਿਸੇ ਨੇ ਵਾਪਸ ਵੀ ਮੋੜਿਆ ਨਾ, ਮੈਂ ਅਗਲੇ ਦਿਨ ਫਿਰ ਹੋਰ ਤਿਆਰੀ ਨਾਲ ਘਰੋਂ ਨਿਕਲਿਆ।
ਹਰ ਕੋਈ ਬੰਦਾ ਕਲਮ ਜਿਹੜੀ ਹੁੰਦੀ ਹੈ ਕਿਸੇ ਕਿਸੇ ਨੂੰ ਮਸ਼ਰੂਫ ਹੁੰਦੀ, ਕੋਈ ਕੋਈ ਇਹਨੂੰ ਲਿਖ ਸਕਦਾ।
ਮੈਂ ਤੇ ਮੇਰੀ ਮਾਸੀ ਜਿੱਥੇ ਵਿਛੜੇ, ਉਹ ਭੁੱਲ ਸਕਦੀ ਏ ਕਿੱਦਾਂ ਉਸ ਥਾਂ ਨੂੰ। ਦਿੱਲੀ ਏਅਰਪੋਰਟ ਜ਼ਹਿਰ ਵਰਗਾ ਉਦੋਂ ਲੱਗਦਾ ਹੋਵੇਗਾ ਮੇਰੀ ਮਾਂ। ਖੂਨ 'ਚ ਸੀਗਾ ਹਨਾ, ਮੈਂ ਕਹਾਂ ਉੱਥੋਂ ਪਿਆ ਇਹਨੂੰ ਦੇਖ ਕੇ ਪਿਆ, ਨਹੀਂ ਇਹ ਤਾਂ ਬਲੱਡ 'ਚ ਆ। ਅੱਗੇ ਸਾਫ ਸੁਥਰਾ ਗਾਣਾ ਪਸੰਦ ਕਰਦੇ ਅਸੀਂ, ਧਾਕੜ ਜ਼ਰੂਰ ਲਿਖ ਲੈਂਦੇ ਜੀ, ਕਿਉਂਕਿ ਸਾਡੀ ਤਾਂ ਹੁਣ ਪੰਜਾਬੀਆਂ ਦੀ ਹਨਾ ਸ਼ਾਨ ਦੀ ਗੱਲ ਕਰਦੇ ਹਾਂ, ਪੰਜਾਬੀਆਂ ਦੀ ਗੱਲ ਕਰਦੇ, ਪਰ ਅਸੀਂ ਇੱਦਾਂ ਦੀ ਗੱਲਾਂ ਨਹੀਂ ਕਰਦੇ ਹਨਾ ਜੋ ਜੋ ਕਿਸੇ ਨੂੰ ਸੁਣੇ ਨਾ ਜਾਣ ਗਾਣੇ। ਅਸੀਂ ਤਾਂ ਹੁਣ ਉਹ ਗਾਣੇ ਲਿਖਦੇ ਹਾਂ ਕਿ ਪਰਿਵਾਰ 'ਚ ਬਹਿ ਕੇ ਸੁਣੇ ਬੰਦਾ, ਪ੍ਰਾਊਡ ਫੀਲ ਕਰੇ ਸੁਣ ਕੇ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਅਸੀਂ ਇੱਕ ਕਲਾਕਾਰ ਦੀ ਗੱਲ ਕਰੀਏ, ਇੱਕ ਸਿੰਗਰ ਦੀ ਗੱਲ ਕਰੀਏ ਤਾਂ ਉਸ ਦੇ ਪਿੱਛੇ ਸਭ ਤੋਂ ਵੱਡਾ ਰੋਲ ਹੁੰਦਾ ਹੈ ਜੋ ਇੱਕ ਗੀਤਕਾਰ ਹੁੰਦਾ, ਜਿਸ ਨੇ ਉਹ ਗੀਤ ਲਿਖਿਆ ਹੁੰਦਾ। ਗਾਣਾ ਹਿੱਟ ਹੋ ਜਾਂਦਾ, ਪਰ ਉਸ ਦੇ ਵਿੱਚ ਜਿਹੜੇ ਜਿੰਨਾ ਸ਼ਬਦ ਦਿੱਤੇ ਹੁੰਦੇ ਨੇ, ਜੋ ਇੱਕ ਲਿਖਾਰੀ ਹੁੰਦਾ ਉਹੀ ਇੱਕ ਅਹਿਮ ਰੋਲ ਹੁੰਦਾ। ਪਰ ਕਈ ਵਾਰੀ ਉਹ ਲਿਖਾਰੀ ਸਾਹਮਣੇ ਆ ਜਾਂਦਾ, ਕਈ ਵਾਰ ਲਿਖਾਰੀ ਸਾਹਮਣੇ ਨਹੀਂ ਆਉਂਦਾ। ਕਈ ਅਜਿਹੀਆਂ ਘਟਨਾਵਾਂ ਵੀ ਹੁੰਦੀਆਂ ਨੇ ਤੇ ਉਸ ਲਿਖਾਰੀ ਦੀ ਜਿਹੜੀ ਇੱਕ ਪੂਰੀ ਭਾਵਨਾਵਾਂ ਹੁੰਦੀਆਂ ਨੇ ਉਸ ਗਾਣੇ ਦੇ ਵਿੱਚ ਇੱਕ ਮਣਕੇ ਦੀ ਤਰ੍ਹਾਂ ਪਰੋਈਆਂ ਹੁੰਦੀਆਂ, ਤੇ ਗੀਤਕਾਰ ਦਾ ਮਤਲਬ ਹੁੰਦਾ ਹੈ ਵੀ ਉਸ ਜਿਹੜਾ ਗਾਇਕ ਹੁੰਦਾ ਉਸ ਮਣਕੇ ਦੀ ਪਛਾਣ ਕਰਦਾ ਹੈ ਕਿ ਉਸ ਨੂੰ ਕਿਵੇਂ ਆਪਣੀ ਜ਼ਬਾਨ ਦੇ ਨਾਲ ਉਹਨਾਂ ਮਣਕਿਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੁੰਦਾ। ਸਾਡੇ ਨਾਲ ਗੀਤਕਾਰ ਕਿੰਗ ਗਰੇਵਾਲ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਸਫ਼ਰ ਕੀਤੇ ਜਿਹੜੇ ਸਫ਼ਰ ਹਰ ਕੋਈ ਕਰਦਾ ਜਦੋਂ ਅਸੀਂ ਇੱਕ ਸਟਰਗਲਰ ਹੁੰਦੇ ਹਾਂ, ਤੇ ਸਾਰੀ ਜ਼ਿੰਦਗੀ ਬਾਰੇ ਜਾਣਾਂਗੇ ਕਿਉਂਕਿ ਅੱਜ ਉਹਨਾਂ ਦੇ ਗਾਣੇ ਨਾਮੀ ਸਿੰਗਰਾਂ ਨੇ ਗਾਏ ਨੇ, ਪਰ ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਬਾਰੇ ਜ਼ਰੂਰ ਜਾਣਿਆ, ਕਿਉਂਕਿ ਜਿਹੜੇ ਕਈ ਅਜਿਹੇ ਗੀਤਕਾਰ ਜਿਹੜੇ ਹਾਲੇ ਤੱਕ ਫੇਮਸ ਨਹੀਂ ਹੋਏ, ਪ੍ਰਸਿੱਧੀ ਨਹੀਂ ਮਿਲੀ, ਉਹਨਾਂ ਦੇ ਲਈ ਇੱਕ ਵੱਡੀ ਪ੍ਰੇਰਨਾ ਦਾ ਸਰੋਤ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਡੇਲੀ ਪੋਸਟ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਦਰਸ਼ਕ ਡੇਲੀ ਪੋਸਟ ਦੇਖ ਰਹੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਤੁਹਾਨੂੰ ਵੀ ਮਹਾਰਾਜ ਸੰਦੀਪ ਵੀਰੇ ਸਤਿ ਸ਼੍ਰੀ ਅਕਾਲ।
ਕਿੰਗ ਗਰੇਵਾਲ ਨਾਮ ਲੈਣ ਲੱਗੇ ਵੀ ਇੱਕ ਲੱਗਦਾ ਕਿ ਅਸੀਂ ਜਦੋਂ ਮਿਲਦਾ ਬੰਦਾ ਕਹਿੰਦਾ ਯਾਰ ਕਿੰਗ ਗਰੇਵਾਲ ਨੂੰ ਮਿਲਣ ਜਾਣਾ, ਅਗਲਾ ਕਹਿੰਦਾ ਯਾਰ ਉਹ ਬੰਦਾ ਪਤਾ ਨਹੀਂ ਕਿਵੇਂ ਦਾ ਹੋਵੇਗਾ ਕਿੰਗ।
ਮੇਰੇ ਨਾਲ ਇਦਾਂ ਹੀ ਹੁੰਦਾ ਕਈ ਵਾਰ, ਮੈਨੂੰ ਉਹ ਬੰਦਿਆਂ ਨੂੰ ਇਦਾਂ ਲੱਗਦਾ ਵੀ ਕਿੰਗ ਗਰੇਵਾਲ ਪਤਾ ਨਹੀਂ ਕੁਇੰਟਲ ਦਾ ਬੰਦਾ ਹੋਏਗਾ ਨਾ, ਸੌ ਸੌ ਕੇ ਜੀ ਦਾ ਭਾਰ ਹੋਣਾ ਤੇ ਸਾਢੇ ਛੇ ਫੁੱਟ ਦਾ ਹੋਏਗਾ। ਭਾਗ ਇਸ ਨਾਂ ਨੂੰ ਇੰਨੇ ਭਾਗ ਲੱਗ ਗਏ ਹਨਾ, ਤੇ ਇਹ ਇੰਡਸਟਰੀ ਦਾ ਨਾਂ ਦਿੱਤਾ ਹੋਇਆ ਆ ਕਿ ਕਿਉਂਕਿ ਪਰਮਾਤਮਾ ਇਸੇ ਇਸੇ ਨਾਂ ਨਾਲ ਮੇਰਾ ਕੈਰੀਅਰ ਯਾਨੀ ਕਿ
ਕਲਾਕਾਰਾਂ ਦੀ ਤੇ ਇੱਕ ਇਹੀ ਹੁੰਦੀ ਨਾ, ਜਦੋਂ ਅਸੀਂ ਫੇਮਸ ਹੋ ਜਾਂਦੇ ਹਾਂ ਤੇ ਇੱਕ ਨਾਂ ਫਿਰ ਛੋਟੇ ਜੁੜ ਜਾਂਦੇ ਨੇ, ਉਵੇਂ ਤੁਹਾਡਾ ਨਾਂ ਜੁੜਿਆ ਹੋਣਾ।
ਨਾਂ ਜੁੜ ਗਿਆ। ਜੀ ਜੀ, ਮੇਰੇ ਘਰ ਦਾ ਨਾਂ ਤਾਂ ਹੋਰ ਆ, ਮੈਂ ਦੱਸਣਾ ਨਹੀਂ, ਮੇਰੇ ਦੋਸਤਾਂ ਨੂੰ ਪਤਾ ਹੈ ਹਨਾ ਉਹ ਆ। ਤੇ ਹੁਣ ਮੈਨੂੰ ਇਸੇ ਚੀਜ਼ ਨਾਲ ਕਬੂਲ ਲਿਆ ਹਨਾ, ਕਿਉਂਕਿ ਸਾਰੀ ਚੀਜ਼ਾਂ ਬਣਤਾਂ ਕੁਦਰਤ ਵੱਲੋਂ ਬਣਾਈਆਂ ਹੁੰਦੀਆਂ ਹਨਾ, ਇਹ ਬਣਤ ਮੇਰੇ ਲਈ ਬਣੀ ਸੀਗੀ, ਨਾਂ ਮੇਰੇ ਲਈ ਬਣਿਆ ਸੀਗਾ ਹਨਾ, ਤੇ ਬੜਾ ਭਾਗ ਲੱਗ ਗਿਆ ਇਸ ਨਾਂ ਨੂੰ, ਬੜਾ ਪਿਆਰ ਦਿੱਤਾ।
ਕਿੰਗ ਗਰੇਵਾਲ ਜਦੋਂ ਅੱਜ ਚਲੋ ਅੱਜ ਪ੍ਰਸਿੱਧ ਤੁਸੀਂ ਕਲਾਕਾਰ, ਚਾਹੇ ਅਸੀਂ Surjit Khan ਨਾਲ ਗੱਲ ਕਰੀਏ, ਫਿਰੋਜ਼ ਖਾਨ ਦੀ, ਮਾਸਟਰ ਸਲੀਮ ਦੀ ਗੱਲ, ਕਲੇਰ ਕੰਠ ਦੀ, ਤੁਸੀਂ ਸਾਰਿਆਂ ਨੂੰ ਗਾਣੇ ਦੇ ਚੁੱਕੇ, ਤੁਸੀਂ ਡਾਇਰੈਕਟ ਵੀ ਕੀਤੇ। ਜਦੋਂ ਉਹ ਸਫ਼ਰ ਅਸੀਂ ਜਾਣਨਾ ਚਾਹਾਂਗੇ ਜਦੋਂ ਅਸੀਂ ਹਾਲੇ ਕੁਛ ਨਹੀਂ ਹੁੰਦੇ, ਜਦੋਂ ਸਿਰਫ ਉਹ ਨਾਂ ਜਿਹੜਾ ਤੁਸੀਂ ਦੱਸਿਆ ਨਹੀਂ, ਜਿਹੜਾ ਸ਼ਾਇਦ ਪਰਿਵਾਰ ਨਾਂ ਲੈਂਦਾ ਹੋਏਗਾ, ਤੇ ਉਦੋਂ ਉਹ ਸਫ਼ਰ ਕਿਵੇਂ ਹੁੰਦਾ ਸੀ? ਗਾਣੇ ਸੁਣਾਉਣ ਜਾਣਾ ਕਿਸੇ ਨੂੰ, ਜਾਂ ਉਹ ਸਮਾਂ ਹੁੰਦਾ ਸੀ ਵੀ ਅੱਜ ਕੋਈ ਮੈਨੂੰ ਮੇਰੇ ਗਾਣੇ ਨੂੰ ਲੈ ਲਵੇ ਯਾਰ ਕੋਈ?
ਜੀ ਜੀ ਸੰਦੀਪ ਵੀਰ ਜੀ, ਇੱਦਾਂ ਦੇਖੋ ਸ਼ੁਰੂ 'ਚ ਸ਼ੁਰੂ 'ਚ ਇੱਦਾਂ ਆ ਥੋੜ੍ਹਾ ਜਿਹਾ ਮੁਸ਼ਕਿਲਾਂ ਦਾ ਦੇਖੋ ਆਉਂਦੀਆਂ, ਮੈਂ ਕਹਿੰਦਾ ਤੁਹਾਨੂੰ ਧੱਕੇ ਵੀ ਜ਼ਰੂਰੀ ਆ ਲਾਈਫ 'ਚ ਹਨਾ। ਇੱਕ ਵਾਰ ਤੁਹਾਨੂੰ ਜਿਹੜਾ ਕਾਮਯਾਬੀ ਜਿਹੜੀ ਤੁਹਾਨੂੰ ਹਨਾ ਰਾਤੋਂ ਰਾਤ ਮਿਲੀ ਹੁੰਦੀ ਆ, ਮੈਂ ਉਹਦੇ 'ਚ ਬਲੀਵ ਨਹੀਂ ਕਰਦਾ ਹਨਾ। ਮੇਰੇ ਤਾਂ ਇੱਕ ਗਾਣੇ ਦੀ ਲਾਈਨ ਕਹਿੰਦਾ, ਮਿੱਟੀ ਨਾਲ ਮਿੱਟੀ ਹੋ ਕੇ ਬਣੇ ਆ ਸਟਾਰ ਹਨਾ, ਕਿ ਅਸੀਂ ਅਸੀਂ ਮਿੱਟੀ 'ਚੋਂ ਨਿਕਲੇ ਹੋਏ ਆ ਹਨਾ, ਬਹੁਤ ਸਟਰਗਲ ਕੀਤਾ ਆ ਹਨਾ, ਤੇ ਉਹ ਕਰਨਾ ਵੀ ਚਾਹੀਦਾ ਹਰ ਇੱਕ ਬੰਦੇ ਲਈ ਹਨਾ।
ਮਤਲਬ ਖੇਤਾਂ ਖੇਤੀਬਾੜੀ ਕਰਦੇ ਸੀ?
ਖੇਤੀ ਹਾਂ, ਮੇਰੇ ਮੇਰਾ ਹੁਣ ਵੀ ਸਵੇਰੇ ਇੱਦਾਂ ਦਾ ਸ਼ਡਿਊਲ ਹੈ, ਘਰੇ ਖੇਤੀਬਾੜੀ ਦਾ ਹੈਗਾ ਕੰਮਕਾਰ ਸਾਰਾ ਕੁਝ, ਘਰੇ ਡੰਗਰ ਵੱਛਾ ਰੱਖਿਆ ਹੋਇਆ।
ਮਤਲਬ ਪੱਠਾ ਟਿੰਡਾ ਸਾਰਾ ਕਰਨਾ।
ਮੈਂ ਹੁਣ ਵੀ ਸਵੇਰੇ ਸੱਤ ਅੱਠ ਵਜੇ ਖੇਤ ਪਹੁੰਚ ਜਾਂਦਾ ਹਨਾ, ਤੇ ਤਿੰਨ ਚਾਰ ਘੰਟੇ ਮੇਰੇ ਸਵੇਰ ਦੇ ਖੇਤ ਦੀ ਹੁੰਦੀ, ਫਿਰ ਗਿਆਰਾਂ ਬਾਰਾਂ ਵਜੇ ਮੈਂ ਨਹਾ ਧੋ ਕੇ ਜਿੱਦਾਂ ਚੰਡੀਗੜ੍ਹ।
ਕਈ ਵਾਰ
ਉਹ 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 ਚੀਜ਼ਾਂ ਪਤਾ ਕੀ, ਉਹ ਮੇਰੇ ਜਿਹੜਾ ਮਤਲਬ ਕਿ ਪਰਿਵਾਰ ਦਾ ਬੈਕਅਪ ਆ, ਜਿੱਦਾਂ ਬੈਕਅਪ ਕੀ ਵਾਲੀ ਕੋਈ ਜਿਹੜੇ ਪਿਛੋਕੜ ਆ ਉਹ ਖੇਤੀ ਨਾਲ ਜੁੜਿਆ ਹੋਇਆ। ਹੁਣ ਸਾਡੇ ਜਿਹੜੇ ਬਜ਼ੁਰਗ ਆ ਉਹਨਾਂ ਨੂੰ ਇਸ ਲਾਈਨ ਦਾ ਪਤਾ ਨਹੀਂ ਗਾਣੇ ਸਿੰਗਿੰਗ ਕੀ ਆ ਹਨਾ, ਉਹਨਾਂ ਨੇ ਇਹ ਚੀਜ਼ ਉਹਨਾਂ ਦੇ ਸਮਝ 'ਚ ਨਹੀਂ ਆਉਂਦੀ ਹਨਾ। ਤੇ ਮੈਨੂੰ ਸ਼ੁਰੂ 'ਚ ਵੀ ਇੱਦਾਂ ਹੀ ਕਹਿੰਦੇ ਸੀ, ਕਹਿੰਦੇ ਕਿਹੜੇ ਯਾਰ ਕੰਮਾਂ 'ਚ ਪਿਆ ਹੋਇਆ, ਕਹਿੰਦੇ ਘਰੇ ਕੰਮ ਕਰ ਲੈ ਹਨਾ, ਵੀ ਖੇਤੀਬਾੜੀ ਦਾ ਕੰਮ ਆ।
ਤੇ ਉਹਨਾਂ ਨੂੰ ਕਿਉਂਕਿ ਉਹਨਾਂ ਲਈ ਮੈਂ ਬੱਚਾ ਹੀ ਆ, ਉਹਨਾਂ ਦਾ ਬੱਚਾ ਹੀ ਰਹਿਣਾ। ਮੈਂ ਉਹਨਾਂ ਲਈ ਕੋਈ ਸਟਾਰ ਕਦੇ ਹੈ ਨਹੀਂ, ਨਾ ਨਾ ਸੀਗਾ, ਨਾ ਕਦੇ ਹੈ, ਨਾ ਕਦੇ ਹੋਵਾਂਗਾ, ਹਨਾ। ਉਹਨਾਂ ਲਈ ਮੈਂ ਅੱਜ ਵੀ ਇੱਦਾਂ ਹੀ ਆ। ਮੈਨੂੰ ਅੱਜ ਵੀ ਕਈ ਵਾਰ ਕਹਿੰਦੇ ਚੰਡੀਗੜ੍ਹ, ਕਹਿੰਦੇ ਯਾਰ ਇਹ ਕੰਮ ਕਰ ਲਓ, ਚੰਡੀਗੜ੍ਹ ਕਾਹਨੂੰ ਚੱਲੇ, ਕੀ ਮੀਟਿੰਗਾਂ ਤੇਰੀਆਂ ਕੀ ਹੈ, ਇੱਦਾਂ ਕਰਕੇ ਮੈਨੂੰ ਵਧੀਆ ਲੱਗਦਾ ਘਰ 'ਚ।
ਉਹ ਆਪਣੇ ਇਹ ਹੁੰਦਾ ਨਾ ਵੀ ਜਾਂ ਤਾਂ ਆਪਣੇ ਨੂੰ ਕਹਿੰਦੇ ਨੇ ਤੂੰ ਪੁਲਿਸ ਪਾਲਸੇ ਲੱਗ ਜਾ, ਕੰਜਰਾ ਕਿੱਧਰ ਸਾਰਾ ਦਿਨ ਕਿਤਾਬਾਂ ਕਾਲੀਆਂ ਕਰੀਆਂ, ਕਿਤਾਬਾਂ ਜਦੋਂ ਕਾਲੀਆਂ ਕਰੀਆਂ ਉਦੋਂ ਕੀਤੀਆਂ। ਪੜ੍ਹਾਈ 'ਚ ਕਿੰਨੇ ਕੁ ਇੰਟੈਲੀਜੈਂਟ ਹੈਗੇ ਸੀ?
ਨਹੀਂ, ਮੈਂ ਪੜ੍ਹਾਈ 'ਚ ਵਧੀਆ ਸੀਗਾ ਤੇ ਮੇਰੇ ਘਰਦਿਆਂ ਨੂੰ ਸ਼ੌਂਕ ਸੀਗਾ ਕਿ ਮੈਂ ਆਰਮੀ 'ਚ ਚਲਿਆ ਜਾਵਾਂ, ਫੌਜ 'ਚ, ਹੈ ਨਾ।
ਅੱਛਾ ਅੱਛਾ,
ਜਿੱਦਾਂ ਪਹਿਲਾਂ ਪਿੰਡਾਂ 'ਚ ਨਾ ਪੰਜ ਪੰਜ ਦਸ ਦਸ ਪਿੰਡਾਂ ਪਿੱਛੇ ਇੱਕ ਬੰਦਾ ਹੁੰਦਾ ਸੀ ਜਿਹੜਾ ਪਤਾ ਇੱਦਾਂ ਕਹਿੰਦਾ ਸੀ, ਕਹਿੰਦੇ ਫਲਾਣਾ ਬੰਦਾ ਨਾ ਆਰਮੀ ਦੇ ਵਿੱਚ ਭਰਤੀ ਕਰਵਾਉਂਦਾ ਬੰਦੇ, ਹੈ ਨਾ। ਉਹ ਮੇਰੇ ਘਰੇ ਬੜੇ ਗੇੜੇ ਮਾਰੇ ਬੰਦਿਆਂ ਨੇ ਇੱਦਾਂ ਹੀ। ਮੇਰੇ ਬਾਪੂ ਜੀ ਬੁਲਾ ਲੈਂਦੇ ਸੀ, ਕਹਿੰਦੇ ਹੈ ਨਾ ਵੀ ਯਾਰ ਤੈਨੂੰ ਆਰਮੀ 'ਚ ਭਰਤੀ ਕਰਵਾਉਣਾ। ਮੈਂ ਕਿਹਾ ਯਾਰ ਮੈਂ
ਉਦੋਂ ਤਾਂ ਇਦੋਂ ਵੀ ਸਿਹਤ ਘੱਟ ਹੋਣੀ ਹੈ
ਨਹੀਂ, ਮੈਂ ਹੈ ਇੱਦਾਂ ਦਾ ਹੀ ਆ, ਇਹ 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 ਸਿਹਤ ਹੈ ਨਹੀਂ ਇੱਦਾਂ ਦੀ।
ਸਾਰੇ।
ਮੈਂ ਨਾ ਹਾਰਡ ਵਰਕ ਬਹੁਤ ਕਰਦਾ, ਮੈਨੂੰ ਮੋਟਾਪੇ ਤੋਂ ਬਹੁਤ ਡਰ ਲੱਗਦਾ।
ਅੱਛਾ, ਤੇ ਤੁਸੀਂ ਵੀ ਹਾਰਡ ਵਰਕ ਕਰਦੇ ਹੋ, ਕੀ ਬਾਤ।
ਹਾਂ, ਮੈਨੂੰ ਹੈਲਦੀ ਇੱਦਾਂ ਬਹੁਤ ਜ਼ਿਆਦਾ ਸਵੇਰੇ, ਕਿਉਂਕਿ ਇਹ ਮੈਂ ਹੁਣ ਤੁਸੀਂ ਲਾ ਲਓ ਸੰਦੀਪ ਵੀਰੇ,
ਮਤਲਬ ਇਹ ਅਸੀਂ ਅਸੀਂ ਇਹਨੂੰ ਉਹ ਨਹੀਂ ਕਹਿ ਸਕਦੇ ਪਤਲਾ ਸਰੀਰ, ਇਹ ਤਾਂ ਫਿਰ ਪੱਥਰ ਸਰੀਰ ਹੈ।
ਨਹੀਂ ਨਹੀਂ ਮੈਂ ਹਾਂ ਇਹ ਫਿਟ ਰੱਖਿਆ ਹੋਇਆ ਨਾ, ਮੈਂ ਵਾਧਾ ਨਹੀਂ ਦਿੰਦਾ weight।
ਅੱਛਾ,
ਤੇ ਮੈਂ ਤੁਸੀਂ ਲਾ ਲਓ ਹੁਣ ਮੈਂ ਚੰਡੀਗੜ੍ਹ ਤੋਂ ਮੇਰੇ ਜਿਹੜਾ ਸਟੂਡੀਓ ਦਾ ਟਾਈਮ ਜਾਂ ਮਿਊਜ਼ਿਕ ਲਾਈਨ ਦਾ ਟਾਈਮ ਲੇਟ ਦਾ ਹੁੰਦਾ ਹਨਾ, ਮੈਂ ਘਰ ਬਾਰਾਂ ਇੱਕ ਵਜੇ ਜਾਣਾ ਹੁੰਦਾ ਹਨਾ, ਤੇ ਮੈਂ ਛੇ ਸੱਤ ਵਜੇ ਉੱਠ ਕੇ ਨਾ ਵਾਕ ਵੂਕ ਕਰਕੇ ਆਪਣਾ ਖੇਤ ਪਹੁੰਚ ਜਾਂਦਾ।
ਕਿੰਗ ਗਰੇਵਾਲ, ਅਸੀਂ ਉਹ ਪਲ ਜਾਨਣਾ ਚਾਹਾਂਗੇ, ਦਰਸ਼ਕ ਵੀ ਜਾਣਨਾ ਚਾਹੇ, ਜਦੋਂ ਤੁਸੀਂ ਸ਼ੁਰੂਆਤ ਵਿੱਚ ਪਹਿਲੀ ਵਾਰ ਜਦੋਂ ਘਰ ਤੋਂ ਗਾਣੇ ਲਿਖ ਕੇ ਜਾਂਦੇ ਸੀ ਤਾਂ ਸਫ਼ਰ ਫਿਰ ਕਿਵੇਂ ਹੁੰਦਾ ਸੀ? ਉਦੋਂ ਕੋਈ ਪੈਸਾ ਪੂਸਾ ਬਾਪੂਆਂ ਕੋਲ ਹੁੰਦਾ ਸੀ, ਕਾਫੀ ਹੁੰਦਾ ਸੀ?
ਨਹੀਂ ਨਹੀਂ ਮੈਂ ਬੜੇ ਦਰਮਿਆਨੇ ਜਿਹੇ ਪਰਿਵਾਰ ਚੋਂ ਆਇਆ ਹਨਾ, ਉੱਠ ਕੇ ਇਸ ਲਾਈਨ ਚੋਂ ਹਨਾ, ਤੇ ਪੈਸੇ ਦੀ ਮਤਲਬ ਕਿ ਸ਼ੁ- ਸ਼ੁਰੂਆਤ ਦੇ ਵਿੱਚ ਤੰਗੀ ਸੀਗੀ ਬਹੁਤ ਜ਼ਿਆਦਾ ਹਨਾ, ਕਿਉਂਕਿ ਇੱਥੋਂ ਪੈਸੇ ਘਰ ਦੇ ਵੀ ਕਿੱਥੋਂ ਦੇਣ, ਕਿਉਂਕਿ ਤੁਸੀਂ ਕਿਹੜਾ ਕਮਾ ਕੇ ਲੈ ਕੇ ਜਾਣਾ ਇੱਥੋਂ। ਜੇ ਤੁਸੀਂ ਘਰੋਂ ਪੰਜ ਸੌ ਲੈ ਲਏ, ਸੌ ਲੈ ਲਏ, ਤੁਹਾਡੀ ਵਾਪਸੀ 'ਚ ਜੇਬ ਖਾਲੀ ਆ ਹਨਾ। ਹਨਾ ਇੱਦਾਂ ਹੀ ਮੈਂ ਮੇਰੇ ਪਿੰਡ ਤੋਂ, ਮੇਰੇ ਪਿੰਡ ਤੋਂ ਹੰਡੇਸਰਾ ਟੂ ਜ਼ੀਰਕਪੁਰ ਹੈ ਨਾ, ਕਿਉਂਕਿ ਮੈਂ ਲੋਕਲ ਮੋਹਾਲੀ ਦਾ ਹੀ ਪੈਂਦਾ, ਮੇਰੇ ਪਿੰਡ ਨੇੜੇ ਪਿੰਡ ਆ ਬਸੋਲੀ, ਅਤੇ ਉੱਥੋਂ ਇੱਕ ਬੱਸ ਆਉਂਦੀ ਸੀ, ਮਿੰਨੀ ਬੱਸ ਤਿੰਨ ਟਾਈਮ ਆਉਂਦੀ ਸੀ ਉਹਦਾ, ਸਵੇਰੇ, ਦੁਪਹਿਰ ਨੂੰ, ਸ਼ਾਮ ਨੂੰ।
ਸਫ਼ਰ ਕਿਵੇਂ ਹੁੰਦਾ ਸੀ ਫਿਰ?
ਮੈਂ ਉਹਦੇ 'ਤੇ ਆਉਂਦਾ ਸੀ ਜ਼ੀਰਕਪੁਰ ਤੱਕ ਹੈ ਨਾ, ਉੱਥੋਂ ਫਿਰ ਮੈਂ ਆਟੋ ਲੈਂਦਾ ਸੀਗਾ ਹੈ ਨਾ। ਮੇਰਾ ਇਹ ਰੂਟੀਨ ਰਿਹਾ ਮੇਰਾ ਚਾਰ ਪੰਜ ਸਾਲ ਜ਼ਿਆਦਾ ਰਿਹਾ ਹੈ ਨਾ ਇੱਦਾਂ ਕਰਕੇ। ਫਿਰ ਮੈਂ ਬਾਈਕ ਲਈ ਅਤੇ ਫਿਰ ਹੌਲੀ ਹੌਲੀ ਫਲ ਮਿਹਨਤਾਂ, ਮੈਂ ਵੀ ਮੇਰੀ ਇੱਕ ਗਾਣੇ ਦੀ ਲਾਈਨ ਆ, ਫਲ ਮਿਹਨਤਾਂ ਨੂੰ ਬਿੱਲੋ ਪੈਣ ਲੱਗਿਆ।
ਮਤਲਬ ਕੀ ਬਾਤ ਹੈ,
ਫਿਰ ਹੌਲੀ ਹੌਲੀ ਮਿਹਨਤ ਨੂੰ ਫਲ ਪੈਣਾ ਸ਼ੁਰੂ ਹੋ।
ਮਤਲਬ ਚੱਪਲਾਂ ਤੇ ਗੋਡੇ ਘਸਾਣ ਤੋਂ ਬਾਅਦ ਹੀ ਕਿੰਗ ਗਰੇਵਾਲ ਦਾ ਜਿਹੜਾ ਸਫ਼ਰ ਪੂਰਾ ਹੋਇਆ। ਤੇ ਜਦੋਂ ਪਹਿਲੀ ਵਾਰੀ ਗਏ, ਕਿਹੜੇ ਸਿੰਗਰ ਕੋਲ ਗਏ? ਤੇ ਜਦੋਂ ਗਏ, ਕਈ ਵਾਰ ਇਹ ਹੁੰਦਾ ਸੀ ਸਿੰਗਰ ਕੋਲ ਚਲੇ ਜਾਣਾ, ਪੱਲੋਂ ਤੇਲ ਫੂਕ ਕੇ ਚੱਲ ਤੁਸੀਂ ਬੱਸ ਤੇ ਜਾਂਦੇ ਸੀ, ਕਿਰਾਇਆ ਤਾਂ ਉਦੋਂ ਵੀ ਲੱਗਦਾ ਸੀ। ਫਿਰ ਜਦੋਂ ਉੱਥੇ ਜਾ ਕੇ ਬੰਦਾ ਘਰੇ ਆ ਕੇ ਸੋਚਦਾ ਯਾਰ ਹੁਣ ਤਾਂ ਪਰਸ ਵੀ ਖਾਲੀ ਹੋ ਗਿਆ, ਅਗਲੀ ਵਾਰੀ ਕਿਰਾਇਆ ਕਿੱਥੋਂ ਕਰਾਂਗੇ, ਇਹ ਜਾਂ ਕੁਝ ਵੀ ਹੁੰਦਾ ਸੀ ਜ਼ਿੰਦਗੀ 'ਚ?
ਇਹ ਚੀਜ਼ਾਂ ਇਹ ਚੀਜ਼ਾਂ ਤਾਂ ਦੇਖੋ ਸਭ ਨਾਲ ਹੀ ਹੁੰਦੀਆਂ, ਮੇਰੇ ਨਾਲ ਵੀ ਹੋਈਆਂ ਹਨਾ, ਪਰ ਮੈਂ ਕਦੇ ਗੋਡੇ ਟੇਕ ਕੇ ਫਿਰ ਘਰ ਨੂੰ ਨਹੀਂ ਆਇਆ।
ਅੱਛਾ,
ਜੇ ਮੈਨੂੰ ਕਿਸੇ ਨੇ ਵਾਪਸ ਵੀ ਮੋੜਿਆ ਨਾ, ਮੈਂ ਅਗਲੇ ਦਿਨ ਫਿਰ ਹੋਰ ਤਿਆਰੀ ਨਾਲ ਘਰੋਂ ਨਿਕਲਿਆ ਹਨਾ, ਮੈਂ ਉਨੇ ਨਾਲ, ਹਾਂ ਹਨਾ, ਕਿਉਂਕਿ ਇੱਕ ਹੁੰਦਾ ਦੇਖੋ
ਉਹਨੇ ਜੋਸ਼ ਫਿਰ ਹੁੰਦਾ ਸੀ।
ਬਿਲਕੁਲ।
ਪੈਸੇ ਲਈ ਜਾਂ ਹੋਰ ਚੀਜ਼ਾਂ ਲਈ ਕੰਮ ਕਰਦੇ ਆ, ਹਨਾ। ਅੱਜ ਵੀ ਸ਼ੌਂਕ ਉਨਾ ਹੀ ਆ ਜਿੰਨਾ ਦਸ ਪੰਦਰਾਂ ਸਾਲ ਪਹਿਲਾਂ ਸੀਗਾ, ਉਹੀ ਚੀਜ਼ਾਂ ਆ, ਉੱਦਾਂ ਹੀ ਬਾਰਾਂ ਘੰਟੇ ਚੌਵੀ ਘੰਟੇ ਬਿਠਾ ਕੇ ਰੱਖੋ ਸਟੂਡੀਓ।
ਮਿਹ- ਮਿਹਨਤ ਵੀ ਕਰਦੇ ਸੀ ਉਸ ਸਮੇਂ, ਚਲੋ ਵੀ ਪੈਸਾ ਕਮਾ ਲਈਏ ਕਿਸੇ ਹੋਰ ਤਰੀਕੇ ਦੇ ਨਾਲ, ਫਿਰ ਜਾਣਾ ਸਿੰਗਰਾਂ ਕੋਲ ਮਿਲਣਾ ਜੇ ਕੁਛ।
ਮੇਰਾ ਮੇਰਾ ਇੱਦਾਂ ਸੀਗਾ, ਮੇਰਾ ਥੋੜ੍ਹਾ ਮੈਨੂੰ ਬੈਕਅਪ ਜਿਹੜੀ ਖੇਤੀ ਦਿੰਦੀ ਰਹੀ ਘਰ ਤੋਂ, ਹੈ ਨਾ, ਕਿਉਂਕਿ ਘਰੇ ਖੇਤੀਬਾੜੀ ਦਾ ਸੀਗਾ।
ਹਾਂ ਹਾਂ
ਮੈਨੂੰ ਕਹਿੰਦੇ ਇੱਦਾਂ ਕਦੇ ਉਹ ਨਹੀਂ ਕਿ ਮੈਨੂੰ ਰੋਟੀ ਦੇ ਲਾਲੇ ਪੈ ਗਏ, ਇੱਦਾਂ ਤਾਂ ਨਹੀਂ ਸੀਗਾ, ਹੈ ਨਾ, ਕਿਉਂਕਿ ਮੈਂ ਕਿਸਾਨ ਪਰਿਵਾਰ ਚੋਂ ਆ, ਹੈ ਨਾ ਵੀ।
ਹੂੰ ਹੂੰ ਮਤਲਬ ਮਤਲਬ ਬਾਪੂ ਸਾਥ ਇਹਨਾਂ ਕੁ ਦੇਣਾ ਸੀ।
ਹਾਂ, ਇੰਨਾ ਕੁ ਤਾਂ ਸੀਗਾ ਘਰੇ ਕਿ ਸਾਡਾ ਦਾਲ ਫੁਲਕਾ ਤਾਂ ਵਧੀਆ ਚੱਲਦਾ ਸੀਗਾ।
ਤੇ ਸਭ ਤੋਂ ਪਹਿਲਾਂ ਫਿਰ ਗਾਣਾ ਜਿਹੜਾ ਦਿੱਤਾ ਗਿਆ ਉਹ ਕਿਹਨੂੰ ਦਿੱਤਾ ਸੀ ਤੇ ਉਹ ਕਿਹੜਾ ਗਾਣਾ ਸੀ ਜਿਹੜਾ ਜਿਹਨੇ ਕਿੰਗ ਗਰੇਵਾਲ ਬਣਾ ਦਿੱਤਾ?
ਮੈਨੂੰ ਮੇਰੀ ਲਾਈਫ ਦੇ ਵਿੱਚ ਸਭ ਤੋਂ ਵੱਡਾ ਰੋਲ ਆ Surjit Khan ਵੀਰ ਦਾ, ਹੈ ਨਾ।
ਕਿਆ ਬਾਤ,
ਇਹ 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 ਨਾਂ ਉਸੇ ਨਾਲ ਬਣਾਇਆ ਹੋਇਆ ਵੀਰ ਜੀ ਨਾਲ, ਉਹਨਾਂ ਦੇ ਹੀ ਗਾਣੇ ਆ, ਹੈ ਨਾ, ਕਿਉਂਕਿ ਉਹਨਾਂ ਨਾਲ ਮੇਰਾ ਇੱਕ ਉਹਨਾਂ ਦੀ ਐਲਬਮ ਆਈ ਸੀ ਹੈਡਲਾਈਨਰ ਕਰਕੇ, ਹੈਡਲਾਈਨਰ ਟੂ ਰੈਕਡ ਸੀ, ਉਹਦੇ 'ਚ ਜੋਬਨ ਗਾਣਾ ਆ ਗਿਆ ਸੀ, ਹੈ ਨਾ।
ਅੱਛਾ,
ਉਹ ਮਤਲਬ ਚੱਲਿਆ ਸੀ, ਵਧੀਆ ਚੱਲਿਆ ਸੀ, ਹੈ ਨਾ, ਉਹਨਾਂ ਨਹੀਂ ਸੀਗਾ। ਫਿਰ ਵੀਰ ਜੀ ਨਾਲ ਗਾਣਾ ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ, ਉਹ ਅੱਜ ਵੀ ਚੱਲਦਾ ਆ।
ਕਿਆ ਬਾਤ, ਉਹ ਤਾਂ ਅੱਜ ਵੀ ਰਿਕਾਰਡਾਂ 'ਚ ਬੋਲਦਾ ਹੈ।
ਉਹ ਮੀਲ ਪੱਥਰ ਸਾਬਤ ਹੋਇਆ ਉਹ ਗਾਣਾ ਵੀ ਤੇ Surjit Khan ਵੀ ਵੀਰ ਵੀ ਪੱਥਰ ਮੇਰੀ ਲਾਈਫ 'ਚ ਸਾਬਤ ਹੋਏ ਦੋਨੋਂ ਦੋਨੋਂ।
Surjit Khan ਵੀ ਉਹ ਗਾਣੇ ਨੂੰ ਅੱਗੇ ਵਧਿਆ, ਦੋਵੇਂ ਜੋੜੀਆਂ ਫੇਮਸ ਕਰਤੀਆਂ।
ਬਿਲਕੁਲ ਬਿਲਕੁਲ, ਬੜਾ ਫਿਰ ਭਾਗ ਲੱਗਿਆ।
ਉਹ ਉਹ ਲੀਰਿਕਸ ਤੁਸੀਂ ਆਪਦੇ ਸ਼ਬਦਾਂ 'ਚ ਗਾਣਾ ਚਾਹੋਗੇ? ਕਿਉਂਕਿ ਤੁਸੀਂ ਫਿਰ ਉਹ ਲੀਰਿਕਸ ਲਿਖਦੇ ਜਦੋਂ ਫਿਰ Surjit Khan ਤੁਸੀਂ ਦੱਸਿਆ ਵੀ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਗਾਣਾ ਹੈ।
ਨਹੀਂ, ਉਹਨਾਂ ਨਾਲ ਹੁਣ ਇੱਕ ਟੀਮ ਵਰਕ ਜੀ ਬਣ ਗਈ, ਉਹਨਾਂ ਨਾਲ ਜ਼ਿਆਦਾ ਬਹਿੰਦੇ ਆ, ਮੈਂ ਉਹਨਾਂ ਨਾਲ ਬਹਿੰਦਾ ਆ, ਘੁੰਮਦਾ ਆ, ਆਪਾਂ ਇਕੱਠੇ ਰਹਿੰਦੇ ਮੈਂ ਤੇ ਵੀਰ ਜੀ ਬਹੁਤ ਜ਼ਿਆਦਾ, ਤੇ ਉਹ ਚੀਜ਼ਾਂ ਆਪਣੇ ਆਪ ਮੈਂ ਇਹਨਾਂ ਨੂੰ ਸਮਝ ਲਿਆ ਵੀਰ ਜੀ ਨੂੰ।
ਚਲ ਇੱਕ ਆਵਾਜ਼ ਸੁਣਾਓ, ਤੁਹਾਡੀ ਆਵਾਜ਼ ਸੁਣਨਾ ਚਾਹਾਂਗੇ, ਤੁਹਾਡੇ ਕੋਲ ਵੀ ਕਲਾ ਹੈਗੀ ਹੈ, ਲਿਖਣ ਦੀ ਤਾਂ ਹੈਗੀ, ਬੋਲਣ ਦੀ ਵੀ ਕਲਾ ਹੈਗੀ, ਕੋਈ ਇੱਕ ਤੁਸੀਂ ਸੁਣਨਾ ਚਾਹਾਂਗੇ।
ਸਟਬਨ ਗਾਣੇ ਦਾ ਜਿਹੜਾ ਹੈਗਾ ਲਾਸਟ ਅੰਤਰਾ ਸੁਣਾਉਂਦਾ ਆ, ਹਨਾ, ਕਾਫੀ ਵਾਇਰਲ ਵੀ ਆ ਉਹ, ਹਨਾ, ਉਹ ਮੈਂ ਸੁਣਾਉਂਦਾ ਤੁਹਾਨੂੰ।
ਜੀ ਜੀ।
ਹੋ ਸਾਡੀਆਂ ਤਰੱਕੀਆਂ ਤੋਂ ਖਾਂਦੇ ਜਿਹੜੇ ਖਾਰ ਨੇ, ਮੈਂ ਬਹੁਤੇ ਤੱਤੇ ਪਲਾਂ ਵਿੱਚ ਦਿੱਤੇ ਕਿੰਨੇ ਠਾਰ ਨੇ। ਹੋ ਚੱਲਦਾ ਏ ਸਿੱਕਾ ਸਾਡਾ ਇੱਲੇ ਤੋਂ ਪੰਜਾਬ ਤੱਕ, ਕਿੰਗ ਗਰੇਵਾਲ ਉੱਚੇ ਰੱਖੇ ਕਿਰਦਾਰ ਨੇ। ਹੋ ਕਰਦਾ ਏ ਹਰ ਕੋਈ ਮਾਣ ਜੱਟ ਤੇ, ਕਰਦਾ ਏ ਦਾਤੇ ਦੀ ਨਿਗਾਹ ਕਰਕੇ। ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ, ਵੱਡੇ ਵੱਡੇ ਵੈਲੀ ਵੈਲ ਪੁਣਾ ਛੱਡ ਗਏ, ਮਿੱਤਰਾਂ ਦੇ ਅੜਬ ਸੁਭਾਅ ਕਰਕੇ।
ਐਡੀ ਸੋਹਣੀ ਆਵਾਜ਼ ਤੇ ਕਈਆਂ ਨੂੰ ਇਹ ਵੀ ਫਿਕਰ ਪੈ ਜਾਣਾ, ਕਿੰਗ ਤੇ ਆਪ ਗਾਣ ਲੱਗ ਗਿਆ, ਪਤੰਦਰ ਕਿੱਧਰੋਂ ਇਹ ਜੀ ਆਵਾਜ਼ ਕੱਢਣ ਲੱਗ ਗਿਆ, ਫਿਕਰ ਪੈ ਜਾਣੇ ਨੇ।
<laughs> ਨਹੀਂ ਨਹੀਂ, ਇਹ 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 ਮਿਊਜ਼ਿਕ ਲਾਈਨ 'ਚ ਹੁਣ ਪ੍ਰੈਕਟਿਸ ਬਹੁਤ ਜ਼ਿਆਦਾ ਹੋ ਗਈ ਗਾਣੇ ਲਿਖਣ ਦੀ, ਕੰਪੋਜੀਸ਼ਨਾਂ ਬਣਾਉਣ ਦੀ, ਤਾਂ ਕਰਕੇ ਇਹ ਚੀਜ਼ਾਂ ਹਨਾ ਸ਼ੁੱਧ ਹੁੰਦੀ ਜਾ ਰਹੀਆਂ ਆ। ਤੁਸੀਂ ਲਾ ਲਓ ਕਿ ਹੁਣ ਜਿੱਦਾਂ ਤਲਵਾਰ ਦੀ ਕਹਿੰਦੇ ਧਾਰ।
Surjit Khan ਨੇ ਪਹਿਲੇ ਗਾਣਾ ਦਿੱਤਾ ਸੀ, ਪੈਸੇ ਦੇ ਦਿੱਤੇ ਸੀ? ਕਈ ਵਾਰ ਹੁੰਦਾ ਗੀਤਕਾਰਾਂ ਨੂੰ ਪੈਸੇ ਨਹੀਂ ਮਿਲਦੇ ਤੇ ਕਈ ਵਾਰੀ ਉਹਨਾਂ ਦੇ ਗਾਣੇ 'ਚ ਉਹਨਾਂ ਦਾ ਨਾਂ ਹੀ ਕੱਢ ਦਿੱਤਾ ਜਾਂਦਾ ਹੈ।
<laughs> ਨਹੀਂ ਨਹੀਂ, ਮੇਰੇ ਨਾਲ ਇੱਦਾਂ ਨਹੀਂ ਹੋਇਆ, ਮੇਰਾ ਨਾਲ ਬੜਾ ਪਿਆਰ ਆ ਉਹਨਾਂ ਦਾ, ਹਨਾ। ਕਹਿੰਦਾ ਜਿੱਥੇ ਬਿਨ ਮੰਗੇ ਮਿਲ ਜਾਣ ਉੱਥੇ ਮੰਗਣਾ ਵੀ ਕਾਹਦਾ, ਹਾਂ, ਮੈਂ ਕੋਈ ਕੋਈ ਉੱਥੇ ਕੋਈ ਹੈ ਹੀ ਨਹੀਂ ਇੱਦਾਂ ਦਾ, ਹਨਾ, ਵੀ ਕੋਈ ਚੀਜ਼ ਹੈ ਹੀ ਨਹੀਂ, ਕਦੇ ਮੰਗਣ ਦੀ ਲੋੜ ਨਹੀਂ ਪਈ ਉੱਥੇ, ਉੱਥੇ ਬਿਨ ਮੰਗੇ ਮਿਲ ਜਾਂਦੇ ਆ।
ਅੱਛਾ, ਖੁੱਲੀ ਖੁੱਲੇ ਉਹ ਹੀ ਹੈ ਜਿਵੇਂ। ਹੂੰ ਹੂੰ। ਸ਼ੌਂਕ ਕਿਵੇਂ ਪਿਆ ਸੀ ਕਿ ਲਿਖਣ ਦਾ ਸ਼ੌਂਕ ਇਹ ਵੀ ਹੁੰਦਾ ਕਿ ਕਿਉਂਕਿ ਹਰ ਕੋਈ ਬੰਦਾ ਕਲਮ ਜਿਹੜੀ ਹੁੰਦੀ ਹੈ ਕਿਸੇ ਕਿਸੇ ਨੂੰ ਮਸ਼ਰੂਫ ਹੁੰਦੀ, ਕੋਈ ਕੋਈ ਇਹਨੂੰ ਲਿਖ ਸਕਦਾ ਹੈ।
ਜੀ ਜੀ, ਇਹ ਹੁਣ ਸ਼ੌਂਕ ਤਾਂ ਮੈਨੂੰ ਇੱਦਾਂ ਲੱਗਦਾ ਕਿ ਸੰਦੀਪ ਵੀਰੇ ਖੂਨ 'ਚ ਸੀਗਾ, ਹਨਾ।
ਅੱਛਾ।
ਮੈਂ ਕਹਾਂ ਉੱਥੋਂ ਪਿਆ, ਇਹਨੂੰ ਦੇਖ ਕੇ ਪਿਆ, ਨਹੀਂ, ਇਹ ਤਾਂ ਬਲੱਡ 'ਚ ਆ।
ਅੱਛਾ,
ਹੂੰ ਇਹ ਤਾਂ ਹੁਣ ਚੀਜ਼ ਅੰਦਰ ਅੰਦਰ ਵੜੀ ਹੋਈ ਆ।
ਘਰੇ ਹੈ ਕੋਈ ਹੋਰ ਵੀ ਹੈ?
ਨਹੀਂ ਨਹੀਂ, ਮਿਊਜ਼ਿਕ ਲਾਈਨ 'ਚ ਕੋਈ ਨਹੀਂ ਆ।
ਤੇ
ਇਹ ਸ਼ੌਂਕ ਇੰਨਾ, ਪੈਸ਼ਨ ਇੰਨਾ ਜ਼ਿਆਦਾ।
ਲਿਖਣ ਲਿਖਣ ਵਾਲੇ ਨੂੰ ਕਹਿੰਦੇ ਇਹ ਹੁੰਦਾ ਜਦੋਂ ਰਾਤ ਨੂੰ ਕਈ ਸੁਪਨਾ ਆਉਂਦਾ ਉਹ ਵੀ ਕਲਮ ਚੱਕ ਕੇ ਕਹਿੰਦਾ ਲਿਖਣ ਲੱਗ ਜਾਂਦੇ, ਕਦੇ ਤੁਸੀਂ ਵੀ ਅਜਿਹਾ?
ਖਿਆਲ ਖਿਆਲ ਕੀ ਹੁੰਦੇ, ਖਿਆਲ ਦਾ ਕੋਈ ਟਾਈਮ ਨਹੀਂ ਹੈਗਾ, ਤੁਹਾਨੂੰ ਕਦੇ ਵੀ ਕੋਈ ਚੀਜ਼ ਆ ਜਾਂਦੀ ਹੈ, ਹਨਾ। ਤੇ ਪਹਿਲਾਂ ਇੱਦਾਂ ਹੁੰਦਾ ਸੀ ਕਿ ਕਾਪੀ 'ਚ ਲਿਖ ਲੈਂਦੇ ਸੀਗੇ, ਹੁਣ ਤਾਂ ਚੱਲ ਮੋਬਾਇਲ ਹੋ ਗਏ, ਰਿਕਾਰਡ ਕਰ ਲੈਂਦੇ ਹਾਂ। ਕਿਉਂਕਿ ਇਹ ਖਿਆਲ ਇੱਦਾਂ ਇੱਕ ਹਵਾ ਆ, ਹਵਾ ਤੁਹਾਨੂੰ ਦਿਖਦੀ ਨਹੀਂ। ਖਿਆਲ ਤਾਂ ਇੱਦਾਂ ਜੇ ਤੁਸੀਂ ਦਸ ਮਿੰਟ 'ਚ ਉਹਨੂੰ ਲਿਖ ਲਿਆ ਜਾਂ ਰਿਕਾਰਡ ਕਰ ਲਿਆ ਤਾਂ ਠੀਕ ਹੈ, ਤੇ ਤੁਸੀਂ ਅਗਲੇ ਪਲ ਭੁੱਲ ਜਾਂਦੇ ਹੋ।
ਲੱਚਰ ਗਾਇਕੀ, ਲੱਚਰ ਜਿਹੜੇ ਗੀਤ ਹੁੰਦੇ ਨੇ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹ ਵੀ ਗੀਤ ਲਿਖੇ ਆ ਕਦੇ? ਹੋਇਆ ਵੀ ਚਲੋ ਇਹ ਇੱਧਰ ਹੀ ਲਿਖੀ ਚਲੀਏ, ਸਾਰੇ ਗਾਣੇ ਲੋਕ ਜ਼ਿਆਦਾ ਸੁਣਦੇ?
ਨਹੀਂ ਨਹੀਂ ਨਹੀਂ, ਕਦੇ ਮੈਨੂੰ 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 ਕਦੇ ਲੋੜ ਹੀ ਨਹੀਂ ਪਈ ਇਸ ਪਾਸੇ, ਹੈ ਨਾ। ਮੇਰੀ Surjit Khan ਵੀਰ ਜੀ ਨਾਲ ਟੀਮ ਹੀ ਸਾਡੀ ਇੱਦਾਂ ਦੀ ਬਣ ਗਈ, ਉਹ ਵੀ ਵੀਰ ਜੀ ਹੋਣੀ ਵੀ ਹੈ ਨਾ ਹੋਰ ਤਰ੍ਹਾਂ ਦੀ ਕਿ ਸਾਫ ਸੁਥਰਾ ਗਾਣਾ ਪਸੰਦ ਕਰਦੇ। ਅਸੀਂ ਧਾਕੜ ਜ਼ਰੂਰ ਲਿਖ ਲੈਂਦੇ ਜੀ, ਕਿਉਂਕਿ ਸਾਡੀ ਤਾਂ ਹੁਣ ਪੰਜਾਬੀਆਂ ਦੀ ਹੈ ਨਾ ਸ਼ਾਨ ਦੀ ਗੱਲ ਕਰਦੇ ਹਾਂ, ਪੰਜਾਬੀਆਂ ਦੀ ਗੱਲ ਕਰਦੇ ਹੈ ਨਾ, ਅੜ ਅੜਪੁਣਾ ਸਾਡੇ 'ਚ ਪੰਜਾਬੀਆਂ ਦੇ ਖੂਨ 'ਚ ਹੈ ਨਾ, ਅਸੀਂ ਉਹ ਗੱਲਾਂ ਜ਼ਰੂਰ ਕਰਦੇ ਹਾਂ, ਪਰ ਅਸੀਂ ਇੱਦਾਂ ਦੀ ਗੱਲਾਂ ਨਹੀਂ ਕਰਦੇ ਹੈ ਨਾ ਜੋ ਜੋ ਕਿਸੇ ਨੂੰ ਸੁਣੇ ਨਾ ਜਾਣ ਗਾਣੇ। ਅਸੀਂ ਤਾਂ ਹੁਣ ਉਹ ਗਾਣੇ ਲਿਖਦੇ ਹਾਂ ਕਿ ਪਰਿਵਾਰ 'ਚ ਬਹਿ ਕੇ ਸੁਣੇ ਬੰਦਾ, ਪ੍ਰਾਊਡ ਫੀਲ ਕਰੇ ਸੁਣ ਕੇ।
ਮਤਲਬ ਜਿਹੜੇ ਉਹ ਧਾਕੜ ਲੜਾਈ ਲੜੂਈ ਵਾਲੇ ਗਾਣੇ ਜਿਹੜੇ ਕਿੰਗ ਨੂੰ ਜ਼ਿਆਦਾ ਲਿਖਣ 'ਚ ਸਵਾਦ ਆਉਂਦਾ ਹੈ।
ਹਾਂ, ਉਹ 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 ਤਾਂ ਕਰਕੇ ਆ।
ਕਦੇ ਵੈਸੇ ਕਦੇ ਕੀੜੀ ਮਾਰੀ ਕਦੇ ਪਤਾ।
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ ਭਰਾ, ਮੈਂ ਲੜਨ ਵਾਲਾ ਬੰਦਾ ਨਹੀਂ ਹੈ, ਲੜਨ ਤੋਂ ਬਹੁਤ ਦੂਰ ਰਹਿੰਦਾ। ਮੈਨੂੰ ਲੱਗਦਾ ਕਿ ਜ਼ਿੰਦਗੀ 'ਚ ਠਰਮਾ ਬਹੁਤ ਜ਼ਰੂਰੀ ਆ, ਤੁਹਾਡੇ ਨਰਮਾਈ ਬਹੁਤ ਜ਼ਰੂਰੀ ਆ।
ਅੱਛਾ,
ਅਨਾਜ ਵੀ ਹੈ ਨਾ ਜਿਹੜਾ ਹੈ ਨਾ, ਉਹ ਨਰਮਾਈ 'ਚ ਹੀ ਜੰਮਦਾ। ਤੁਸੀਂ ਖੇਤ 'ਚ ਜੇ ਅਨਾਜ ਸੁੱਟਦੇ ਹੋ ਨਾ, ਖੇਤ ਨਰਮ ਹੋਣਾ ਚਾਹੀਦਾ, ਗਿੱਲਾ ਹੋਣਾ ਚਾਹੀਦਾ ਹੈ ਨਾ। ਸੋ
ਉਹ ਕਹਿੰਦੇ ਹੋਣੇ ਨੇ, ਕਹਿੰਦੇ ਕਹਿੰਦਾ ਕਲਮ ਨਾਲ ਤੂੰ ਤਰੇੜਾਂ ਕੱਢ ਦੇਣਾ, ਉਹ ਵੀ ਕਦੇ ਬੰਦੇ ਬੁੰਦੇ ਦੇ ਕਦੇ ਤਰੇੜੇ ਕਢਾਏ ਕਿ ਨਹੀਂ?
ਨਹੀਂ ਨਹੀਂ ਨਹੀਂ, ਕਦੇ ਇੱਦਾਂ ਨਹੀਂ, ਕਦੇ ਇੱਦਾਂ ਦਾ ਕਦੇ ਮੌਕਾ ਨਹੀਂ ਹੈ ਨਾ, ਸਾਡਾ ਸੁਭਾਅ ਇੱਦਾਂ ਦਾ ਨਾ, ਉਹ ਚੀਜ਼ਾਂ ਅਗਰੈਸਿਵ ਖੂਨ 'ਚ ਹੈਗੀਆਂ ਹਨਾ। ਅਸੀਂ ਤਾਂ ਭਰਾਵਾ ਹੱਥ ਜੋੜ ਕੇ ਕੰਮ ਕਰਾਉਣ ਵਾਲੇ ਹਾਂ, ਬੇਨਤੀ ਕਰ ਲੈਂਦੇ ਹਾਂ ਇੱਥੇ ਕਦੇ।
ਕਈ ਵਾਰੀ ਇਹ ਹੋਇਆ ਕਦੇ ਕਿੰਗ ਗਰੇਵਾਲ ਨੇ ਕਦੋਂ ਕਿਸੇ ਨੇ ਕਿਸੇ ਨੇ ਲੋੜਵੰਦ ਕਲਾਕਾਰ ਨੇ ਫੋਨ ਕੀਤਾ ਵੇ ਬਈ ਯਾਰ ਮਜਬੂਰੀ ਬੜੀ, ਪੈਸਾ ਹੈ ਨਹੀਂ ਯਾਰ, ਗਾਣਾ ਦੇ ਦੇ, ਕਦੇ ਇਹ ਵੀ ਕਦੇ ਮਿਹਰਬਾਨੀ ਕੀਤੀ ਕਦੇ?
ਨਹੀਂ ਨਹੀਂ, ਹਾਂ, ਇਹ ਇਹ ਤਾਂ ਇਹ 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 ਚੀਜ਼ ਕੋਈ ਮੈਂ ਇੱਦਾਂ ਨਹੀਂ ਕਹਿ ਰਿਹਾ, ਮੈਂ ਹੁਣ ਕੈਮਰੇ 'ਤੇ ਬੋਲ ਰਿਹਾ ਕਿ ਬੜੱਪਣ ਵਾਲੀ ਗੱਲ ਹੈ, ਚੀਜ਼ਾਂ ਕਰਨੀਆਂ ਵੀ ਨਹੀਂ ਚਾਹੀਦੀਆਂ ਹਨਾ। ਇੱਦਾਂ ਦੀ ਬਹੁਤ ਚੀਜ਼ਾਂ ਹੋਈਆਂ, ਅਸੀਂ ਕਰਦੇ ਹਾਂ, ਕਿਉਂਕਿ ਅਸੀਂ ਕਿਉਂਕਿ ਭਾਵੇਂ ਵੀਰ ਜੀ ਅਸੀਂ ਹੈ ਤਾਂ ਇਨਸਾਨ ਹੀ ਹਾਂ, ਬੰਦਾ ਹੀ ਬੰਦੇ ਦੀ ਦਵਾਈ ਆ ਹਨਾ। ਕਹਿੰਦੇ ਖੂਨ ਨੂੰ ਖੂਨ ਹੀ ਮਿਲਦਾ ਹਨਾ, ਇਨਸਾਨ ਤਾਂ ਵੀਹ ਵਾਰੀ ਮਿਲਦਾ ਹਨਾ। ਕਿਉਂਕਿ ਤੁਹਾਨੂੰ ਗਾਣੇ ਲਿਖਣਾ, ਕੰਪੋਜੀਸ਼ਨਾਂ ਕਰਨੀਆਂ, ਰਿਕਾਰਡ ਹੋਣੇ, ਉਹ ਇੱਕ ਅਲੱਗ ਗੱਲ ਆ, ਪਰ ਤੁਹਾਨੂੰ ਬਲੈਸਿੰਗ ਵੀ ਚਾਹੀਦੀਆਂ, ਉਹ ਕਿੱਥੋਂ ਮਿਲਣੀਆਂ? ਜੇ ਤੁਸੀਂ ਲੋਕਾਂ ਨਾਲ ਚੰਗੇ ਰਹੋਗੇ, ਚੰਗੇ ਵਿਚਰੋਗੇ ਹਨਾ, ਉਹ ਬਲੈਸਿੰਗਾਂ ਤੁਹਾਨੂੰ ਤਾਂ ਮਿਲਣੀਆਂ।
ਕਿੰਗ ਗਰੇਵਾਲ ਖੁਦ ਕਿੰਨੇ ਕੁ ਗਾਣਿਆਂ ਚ ਲਿਆਂਦਾ ਕਲਾਕਾਰਾਂ ਨੇ ਵੀ ਤੇਰਾ ਵਿੱਚੋਂ ਝਲਕ ਜੀ ਕਢਾ ਦਿੰਦੇ, ਤੇਰਾ ਗੇੜਾ ਕਢਾ ਦਈਏ ਵਿੱਚੋਂ?
ਨਹੀਂ, ਮੈਨੂੰ ਮਨਾ ਤਾਂ ਕੋਈ ਨਹੀਂ ਕਰਦਾ, ਪਰ ਮੈਂ ਜਿੱਦਾਂ ਵੀਡੀਓ ਵੀ ਸ਼ੂਟ ਕਰਦਾ, ਮੈਂ ਪਿੱਛੇ ਪਿਛਲੇ ਪਾਸੇ ਫਸਿਆ ਹੁੰਦਾ, ਵੀਡੀਓ ਡਾਇਰੈਕਸ਼ਨ 'ਚ ਫਸਿਆ ਹੁੰਦਾ। ਅਤੇ ਹੁਣ ਮੈਂ ਇੱਕ ਗਾਣਾ ਟੇਪ 'ਚ, ਹੁਣ ਹਿੱਟ ਐਲਬਮ ਜਿਹੜੀ ਆਈ ਆ Surjit Khan ਵੀਰ ਦੀ ਟੇਪ, ਉਹਦੇ 'ਚ ਇਹ ਏਰੀਆ ਗਾਣਾ, ਉਹਦੇ 'ਚ ਮੇਰੀ ਥੋੜ੍ਹੀ ਝਲਕ ਹੈਗੀ ਆ ਮੇਰੇ ਨਾਂ ਦੇ ਉੱਤੇ। ਉਹ ਕਹਿੰਦਾ ਸੀ ਵੀਰ ਜੀ, ਕਹਿੰਦਾ ਤੂੰ ਆ ਜਾ, ਨਾਲ, ਹਨਾ।
ਤੇ ਪਰਿਵਾਰ 'ਚ ਹੁਣ ਤੁਹਾਡੇ ਕੌਣ ਕੌਣ ਹੈਗੇ ਨੇ, ਸਾਥ ਦਿੰਦੇ ਨੇ? ਭਰਜਾਈ ਵੀ ਹੈ?
ਹਾਂ ਹਾਂ ਹਾਂ, ਸਾਰੇ।
ਭਰਜਾਈ ਸਾਰੇ ਸਾਥ।
ਮੈਂ- ਹਾਂ, ਮੇਰੇ ਕੋਲ ਬੇਟਾ ਆ, ਵਾਈਫ ਆ, ਇੱਕ ਇੱਕ ਬੇਟਾ ਮੇਰੇ ਕੋਲ, ਹਨਾ, ਤੇ ਬੇਬੇ ਬਾਪੂ ਆ। ਹੁਣ ਤਾਂ ਕਰਦੇ ਆ, ਹੁਣ ਪੈਸੇ ਆਉਣ ਲੱਗ ਗਏ ਨਾ, ਪੈਸੇ ਨਾਲ ਲੋੜਾਂ ਲੋੜਾਂ ਪੂਰੀਆਂ ਤੁਹਾਡੀ, ਪੈਸਾ ਕਰਦਾ।
ਪਹਿਲਾਂ ਪਹਿਲਾਂ ਕਹਿੰਦੇ ਹੋਣੇ ਨੇ ਤੂੰ ਕਿੱਧਰ, ਜਦੋਂ ਕਹਿੰਦੇ ਜਨਾਨੀ ਨੇ ਸੂਟ ਵੀ ਮੰਗ ਲਿਆ, ਜਦੋਂ ਬੰਦੇ ਦੇ ਪਰਸੇ ਪੈਸੇ ਨਾ ਹੋਣ, ਬੰਦਾ ਮੂੰਹ ਜਿਹਾ ਕੱਢ ਕੇ ਤੂੰ ਮੂੰਹ ਹੀ ਕੱਢ ਰੱਖਿਆ ਕਰ।
ਹੁਣ ਇਹ ਨਹੀਂ ਭਰਾਵਾ, ਅੱਧੀ ਲੜਾਈ ਪੈਸੇ ਦੀ ਹੁੰਦੀ ਘਰੇ, ਘਰੇ ਘਰੇ ਅੱਧੀ ਲੜਾਈ ਪੈਸੇ ਦੀ ਹੁੰਦੀ ਆ।
ਹੁਣ ਹੁਣ ਪੈਸਾ ਤਾਂ ਹੁਣ ਕਹਿੰਦੇ ਨੇ ਹੁਣ ਕਿੰਗ ਘਰੇ ਵੀ ਕਿੰਗ ਘਰੇ ਵਾਲੀ ਕਹਿੰਦੇ ਨੇ।
ਹਾਂ, ਨਹੀਂ ਨਹੀਂ, ਘਰੇ ਘਰੇ ਨਹੀਂ ਕਿੰਗ ਗਰੇਵਾਲ ਕਹਿੰਦੇ ਨਾ ਉਹਨਾਂ ਲਈ, ਕਿਉਂਕਿ ਉਹ ਉਹਨਾਂ ਲਈ ਤਾਂ ਅਸੀਂ ਇਹ ਇਹ ਚੀਜ਼ਾਂ ਹੈ ਨਹੀਂ, ਹਨਾ। ਨਾ ਇਹ ਚੀਜ਼ਾਂ ਤੁਹਾਨੂੰ ਘਰ ਤੋਂ ਬਾਹਰ ਛੱਡ ਕੇ ਜਾਣੀਆਂ ਚਾਹੀਦੀਆਂ ਹਨ।
ਮਾਵਾਂ ਵਾਸਤੇ ਕੋਈ ਗਾਣਾ ਲਿਖਿਆ ਹੈ? ਮਾਵਾਂ ਦੇ ਲਈ ਕੋਈ ਕੋਈ ਸ਼ਬਦ?
ਮਾਵਾਂ ਲਈ ਮੇਰਾ ਹੁਣ ਇੱਕ ਦਿੱਲੀ ਏਅਰਪੋਰਟ ਗਾਣਾ ਰਿਲੀਜ਼ ਹੋਇਆ ਸੀਗਾ ਪਿੱਛੇ ਜੇ, ਰੈਵਿੰਦਰ ਸਿੰਗਰ ਸੀ, ਅਮਰੀਕਾ ਤੋਂ ਆ ਸਾਡਾ, ਦਿੱਲੀ ਏਅਰਪੋਰਟ ਜ਼ਹਿਰ ਵਰਗਾ ਉਦੋਂ ਲੱਗਦਾ ਹੋਵੇਗਾ ਮੇਰੀ ਮਾਂ ਨੂੰ। ਹੁਣ ਇਹ ਰਿਲੀਜ਼ ਹੋਇਆ YouTube ਤੇ ਹੈਗਾ, ਵੀਡੀਓ ਵੀ ਅਸੀਂ ਆਪ ਕੀਤਾ ਸੀ ਉਹਦਾ ਤੇ ਲਿਖਿਆ ਵੀ ਸੀਗਾ।
ਅੱਛਾ ਅੱਛਾ, ਤੇ ਦੋ ਬੋਲ ਸੁਣਾ ਸਕਦੇ ਹੋ ਕਈ ਵਾਰ?
ਹਾਂਜੀ। ਹੂੰ ਮੈਂ ਤੇ ਮੇਰੀ ਮਾਂ ਸੀ ਜਿੱਥੇ ਵਿਛੜੇ, ਉਹ ਭੁੱਲ ਸਕਦੀ ਏ ਕਿੱਦਾਂ ਉਸ ਥਾਂ ਨੂੰ, ਦਿੱਲੀ ਏਅਰਪੋਰਟ ਜ਼ਹਿਰ ਵਰਗਾ ਉਦੋਂ ਲੱਗਦਾ ਹੋਵੇਗਾ ਮੇਰੀ ਮਾਂ ਨੂੰ। ਇਹ ਹੁਣੇ ਰਿਲੀਜ਼ ਹੋਇਆ ਸੀਗਾ ਜੀ।
ਕਿਆ ਬਾਤ ਹੈ। ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਜਿਹੜੇ ਕੁਛ ਅਜਿਹੇ ਗੀਤਕਾਰ ਜਿਹੜੇ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਨੇ, ਪਰ ਉਹ ਇੱਕ ਰਸਤਾ ਕਈ ਵਾਰੀ ਜਿਹੜੀ ਉਪਲਬਧੀ ਹੁੰਦੀ, ਤਰੱਕੀ ਹੁੰਦੀ, ਇੱਕ ਕਦਮ ਤੇ ਹੁੰਦੀ ਆ, ਉਹ ਪਿੱਛੇ ਹਟ ਜਾਂਦੇ ਆ, ਕੀ ਮੈਸੇਜ ਕੀ ਹੈ ਤੁਹਾਡਾ?
ਨਹੀਂ, ਮੈਨੂੰ ਇੱਦਾਂ ਲੱਗਦਾ ਸੰਦੀਪ ਵੀਰੇ ਕਿ ਪਾਣੀ ਚੱਲਦਾ ਰਹੇ ਨਾ, ਵਗਦਾ ਰਹੇ, ਤਾਂ ਉਹਦੇ 'ਚ ਨਾ ਕੀਟਾਣੂ ਪੈਦਾ ਹੁੰਦੇ ਆ, ਨਾ ਉਹ ਖਰਾਬ ਹੁੰਦਾ, ਹਨਾ। ਇਹ ਔ ਇਹ ਤੁਹਾਡੀ ਪਾਰਟ ਆਫ ਲਾਈਫ ਹੈ, ਇਹ ਤਾਂ ਤੁਹਾਡੀ ਜ਼ਿੰਦਗੀ ਦਾ ਹਿੱਸਾ ਔਕੜਾਂ। ਜੇ ਤੁਸੀਂ ਔਕੜਾਂ ਦੇਖ ਕੇ ਥੰਮ ਗਏ ਜਾਂ ਰੁਕ ਗਏ ਨਾ, ਫਿਰ ਤੁਸੀਂ ਅੱਗੇ ਨਹੀਂ ਵੱਧ ਸਕਦੇ। ਮੈਂ ਤਾਂ ਇਹ ਕਹਿੰਦਾ ਜੇ ਤੁਹਾਨੂੰ ਕੋਈ ਤੁਹਾਡੇ ਕੋਈ ਮਨੋਬਲ ਗੇਰਦਾ ਵੀ ਹੈ ਨਾ, ਹਨਾ, ਇਹਨੂੰ ਤੁਸੀਂ ਘਰੇ ਗੋਡੇ ਸੁੱਟ ਕੇ ਚਲੇ ਜਾਓ, ਨਹੀਂ, ਤੁਸੀਂ ਅੱਗੇ ਵੱਧ ਕੇ ਆਓ, ਚੜ੍ਹ ਚੜ੍ਹ ਕੇ ਆਓ।
ਮਤਲਬ ਮਾਂ ਪਿਓ ਦੀ ਇੱਜ਼ਤ ਕਰੋ, ਘਰ ਦੀ ਇੱਜ਼ਤ ਕਰੋ, ਘਰ ਦੇ ਥੋੜਾ ਬਹੁਤਾ ਮੰਨੀ ਨਾ ਮੰਨੋ, ਮਤਲਬ ਇਹ ਨਹੀਂ ਗਾ ਵੀ ਤੁਸੀਂ ਆਪਦਾ ਹੀ ਆਪ ਮਨਾਓ।
ਹਾਂ, ਨਹੀਂ ਨਹੀਂ ਪਤਾ, ਦੇਖੋ ਇਹ ਇੱਕ ਇਹ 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 ਤੁਹਾਡਾ ਜਿਹੜਾ ਨੇਚਰ ਆ, ਹਨਾ, ਇਹ ਕੁਦਰਤ ਨਾਲ ਜੁੜਿਆ ਹੋਣਾ ਚਾਹੀਦਾ ਤੁਹਾਡਾ ਇਨਸਾਨ ਦਾ, ਹਨਾ। ਤੁਸੀਂ ਨੀਵੇਂ ਰਹੋ, ਠਰਮੇ ਚ ਰਹੋ, ਹਨਾ, ਵੀ ਇਹ ਵੀ ਜ਼ਰੂਰੀ ਆ ਕਿ ਲੋਕਾਂ ਦੀ ਸੁਣੋ ਤੇ ਆਪਣੀ ਵੀ ਸੁਣਾਓ, ਤੇ ਮੈਂ ਕਹਿੰਦਾ ਇੱਕ ਮਰਿਆਦਾ ਚ ਰਹੋ ਇੱਦਾਂ।
ਬਿਲਕੁਲ। ਤੁਹਾਡਾ ਜੇ ਕੋਈ ਅਸੀਂ ਆਖਰੀ ਤੁਹਾਡੀ ਕੋਈ ਖੁਆਇਸ਼ ਹੋਵੇ ਤਾਂ ਤੁਸੀਂ ਕੋਈ ਗਾਣੇ ਦੇ ਨਾਲ ਅ, ਸਾਡੀ ਇੰਟਰਵਿਊ the and ਕਰਨਾ ਚਾਹੋ, ਜੇ ਕੋਈ ਤੁਹਾਡੀ ਖੁਆਇਸ਼ ਹੋਵੇ ਤਾਂ।
ਜੀ ਜੀ, ਮੈਂ ਉੱਦਾਂ ਹੁਣ ਮੈਂ ਥੋੜ੍ਹਾ ਜਿਹਾ ਇੱਕ ਮੈਂ ਆਪਣੇ ਦਰਸ਼ਕਾਂ ਨੂੰ ਕਹੂੰਗਾ, ਮੇਰੀ ਹੁਣ ਐਲਬਮ ਰਿਲੀਜ਼ ਹੋਈ ਹੈ, ਹਿੱਟ ਐਲਬਮ, Surjit Khan ਵੀਰ ਜੀ ਨੇ ਗਾਣੇ ਉਹਦੇ 'ਚ ਸੱਤ ਗਾਣੇ ਆ ਗਾਏ ਆ, ਅਤੇ ਸਾਡਾ ਭਰਾ ਆ ਮਿਊਜ਼ਿਕ ਡਾਇਰੈਕਟਰ ਜੀ ਗੁਰੀ ਬਾਈ ਆ ਨਾ, ਬੜਾ ਘੈਂਟ ਬੰਦਾ, ਉਹਨਾਂ ਨੇ ਮਿਊਜ਼ਿਕ ਕੀਤਾ, ਬਾ ਕਮਾਲ, ਹੈ ਨਾ। ਉਹਦੇ ਗਾਣੇ ਆ ਸੱਤ ਗਾਣੇ ਆ, ਸਟੇਰਿੰਗ ਏਰੀਆ ਇੰਨਾ ਸੋਹਣਾ, ਗੋਰਾ ਕਾਲਾ ਰੰਗ ਆ, ਅਤੇ ਨੋਟ ਗਾਣਾ, ਹੈ ਨਾ। ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਗਾਣੇ ਨੂੰ, ਸਾਡੇ ਦਰਸ਼ਕਾਂ ਜਿਹੜੇ ਹਨਾ, ਮੇਰੀ ਇਹੀ ਉਹਨਾਂ ਨੂੰ ਬੇਨਤੀ ਆ ਹੁਣ ਤਾਂ ਇਹੀ ਆ ਕਿ ਸਾਡੀ ਐਲਬਮ ਨੂੰ ਵੱਧ ਤੋਂ ਵੱਧ ਸੁਣੋ, ਸ਼ੇਅਰ ਕਰੋ ਹਨਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਮਿਹਨਤ ਕੀਤੀ ਆ ਸਾਰੀ ਟੀਮ ਨੇ, ਕਿ ਹੁਣ ਹੁਣ ਪੰਜ ਜਾਂ ਚਾਰ ਤਰੀਕ ਨੂੰ ਰਿਲੀਜ਼ ਹੋਈ ਆ, ਕਿ ਹੁਣ ਉਸੇ 'ਤੇ ਧਿਆਨ ਆ ਬਿਲਕੁਲ ਸਾਰਾ ਐਲਬਮ 'ਤੇ ਹਨਾ।
ਬਿਲਕੁਲ,
ਕਿ ਮੈਂ ਤੁਹਾਨੂੰ ਵੀ ਇਹੀ ਬੇਨਤੀ ਕਰਦਾ ਕਿ ਤੁਸੀਂ ਵੀ ਸਾਨੂੰ ਸਪੋਰਟ ਕਰੋ ਇਸ ਐਲਬਮ ਨੂੰ, ਵੱਧ ਤੋਂ ਵੱਧ ਲੋਕਾਂ ਤੱਕ ਜਾਏ, ਚੰਗੀ ਚੀਜ਼ ਬਣੀ ਆ, ਪਸੰਦ ਆਏਗੀ ਸਾਰਿਆਂ ਨੂੰ।
ਧੰਨਵਾਦ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ thank you ਜੀ, thank you, ਸਤਿ ਸ਼੍ਰੀ ਅਕਾਲ।
ਸੋ ਇਹ ਸਾਡੇ ਨਾਲ ਕਿੰਗ ਗਰੇਵਾਲ, ਜਿਨ੍ਹਾਂ ਨੇ ਆਪਣੀ ਕਲਮ ਦੇ ਨਾਲ ਕਿੰਨਿਆਂ ਨੂੰ ਸਟਾਰ ਬਣਾਇਆ ਤੇ ਕਈ ਜੋੜੀਆਂ ਅੱਜ ਵੀ ਅ, ਕਿੰਗ ਗਰੇਵਾਲ ਤੇ ਜਿਵੇਂ Surjit Khan ਆਪਸ ਵਿੱਚ ਪੈਰਲਲ ਚੱਲ ਰਹੇ ਨੇ ਤੇ ਇਕੱਠਾ ਜਿਹੜਾ ਇੱਕ ਦੋਨਾਂ ਦਾ ਜੋ ਇੱਕ ਅਸੀਂ ਕਹਿ ਸਕਦੇ ਹਾਂ ਦੋ ਦੋ ਜੋੜੀਆਂ ਜੋ ਆਪਸ ਵਿੱਚ ਸਮੇਲਨ ਹੈਗਾ ਹਮੇਸ਼ਾ ਬਣਿਆ ਰਹੇ। ਤੇ ਕਿਉਂਕਿ ਜਿਹੜਾ ਗੀਤਕਾਰ ਹੁੰਦਾ ਹੈ, ਉਸ ਦਾ ਜਦੋਂ ਇੱਕ ਗਾਣ ਵਾਲੇ ਦਾ ਜੋ ਆਪਸੀ ਸਬੰਧ ਹੁੰਦਾ ਚੰਗਾ ਹੋਏ ਤਾਂ ਉਹ ਗੀਤ ਵੀ ਹਮੇਸ਼ਾ ਹਿੱਟ ਹੁੰਦੇ ਨੇ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।